ਵਡਿਆਈ ਤੇ ਸੁੱਖ ਹੈ ਤਾਂ ਬ੍ਰਹਮ ਵਿਦਿਆ ਦੇ ਵਿੱਚ ਹੈ। ਇਹਦੀ ਸਾਰੇ ਸ਼ਲਾਘਾ ਕਰਦੇ। ਸੁਖ ਨਹੀਂ ਬਹੁਤਾ ਧਨ ਖਾਟੇ। ਸੁੱਖ ਸ਼ਬਦ ਦੇ ਸਾਰੇ ਪੈਰੋਕਾਰ ਹਾਂ। ਜਿਸ ਨੂੰ ਕੋਈ ਵੀ ਸੋਝੀ ਨਹੀਂ, ਨਿਦਾਨ ਬੱਚਾ ਹੈ, ਉਹਨੂੰ ਇਹ ਨਹੀਂ ਪਤਾ ਸੁੱਖ ਦੁੱਖ ਹੁੰਦਾ ਕੀ ਹੈ। ਸਰੀਰ ਦੇ ਧਰਮ ਨਾਲ ਉਹ ਵੀ ਸੁੱਖ ਨੂੰ ਹੀ ਚਾਹੁੰਦਾ, ਭਾਵੇਂ ਕਹਿਣ ਨਹੀਂ ਜਾਣਦਾ। ਉਹਦੇ ਸਰੀਰ 'ਚ ਕੋਈ ਭੁੱਖ ਦਾ, ਤੇਹ ਦਾ, ਕਿਸੇ ਟਿੱਡੀ ਪਿੱਪਲੀ ਦੇ ਸੰਤਾਉਣ ਦਾ ਟਬਲ ਹੋਵੇ, ਉਹਦੇ ਕੋਈ ਟੈਲੀ ਦਿੱਤੀ ਹੈ, ਉਹ ਜਦੇ ਟਿਆਂ ਟਿਆਂ ਕਰਨ ਲੱਗ ਜਾਂਦਾ ਹੈ। ਜੇ ਉਸ ਦੇ ਸਰੀਰ ਨੂੰ ਆਰਾਮ ਹੋਵੇ ਜਾਂ ਖੇਲੂ ਜਾਂ ਸੌਂ ਜੂ, ਰੋਂਦਾ ਨਹੀਂ ਫਿਰ। ਉਹਨੂੰ ਵੀ ਸੋਝੀ ਹੈ, ਸੁੱਖ ਦੁੱਖ ਕਹਿਣਾ ਨਹੀਂ ਆਉਂਦਾ, ਪਤਾ ਨਹੀਂ ਹੁੰਦਾ ਕੀ ਹੈ, ਪਰ ਜੇ ਸਰੀਰ ਨੂੰ ਤਕਲੀਫ ਹੋਵੇ ਉਹ ਟਿਆਂ ਟਿਆਂ ਕਰਨ ਤੇ ਨਹੀਂ ਹਟਦਾ ਫਿਰ। ਨਿਦਾਨ ਬੱਚੇ ਤੇ ਲੈ ਕੇ ਚੋਟੀ ਦੇ ਵਿਦਵਾਨਾਂ ਤੱਕ ਸੁੱਖ ਦੁੱਖ ਤੋਂ ਕੋਈ ਬ੍ਰਹਮ ਗਿਆਨੀ ਨਿਕਲਿਆ, ਹੋਰ ਨਹੀਂ ਕੋਈ। ਇਹ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਇਸ।